ਖਬਰ ਜਲੰਧਰ ਅਧੀਨ ਆਉਂਦੇ ਪਿੰਡ ਰਾਏਪੁਰ ਰਸੂਲਪੁਰ ਤੋਂ ਹੈ, ਜਿੱਥੇ ਕਿ ਘਰ ਦੇ ਬਟਵਾਰੇ ਨੂੰ ਲੈ ਕੇ ਭਰਾ-ਭਰਾ ਵਿੱਚ ਹੋਏ ਝਗੜੇ ਦੌਰਾਨ ਇੱਕ ਵਿਅਕਤੀ ਦੀ ਮੌਤ ਹੋ ਗਈ। ਮ੍ਰਿਤਕ ਵਿਅਕਤੀ ਦੀ ਪਹਿਚਾਣ ਸਰਬਜੀਤ ਸਿੰਘ ਵਾਸੀ ਰਾਏਪੁਰ ਵਜੋਂ ਹੋਈ ਹੈ, ਜਦਕਿ ਦੋਸ਼ੀ ਦੀ ਪਹਿਚਾਣ ਮਨਜੀਤ ਸਿੰਘ ਦੇ ਰੂਪ ਵਿੱਚ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਦੀ ਪਤਨੀ ਰੁਪਿੰਦਰ ਕੌਰ ਨੇ ਦੱਸਿਆ ਕਿ ਉਸ ਦੇ ਪਤੀ ਦਾ ਉਸ ਦੇ ਦਿਓਰ ਨਾਲ ਪਿਛਲੇ ਕਈ ਮਹੀਨਿਆਂ ਤੋਂ ਜ਼ਮੀਨ ਦੇ ਬਟਵਾਰੇ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ, ਜਿਸ ਦੇ ਚੱਲਦਿਆਂ ਹੀ ਸੋਮਵਾਰ ਨੂੰ ਉਸ ਦੇ ਦਿਓਰ ਨੇ ਉਸ ਦੇ ਪਤੀ ਨਾਲ ਬੁਰੀ ਤਰ੍ਹਾਂ ਨਾਲ ਮਾਰਕੁੱਟ ਕੀਤੀ, ਜਿਸ ਤੋਂ ਬਾਅਦ ਉਸ ਦੀ ਦੌਰਾਨੇ ਇਲਾਜ ਮੌਤ ਹੋ ਗਈ।
ਕੀ ਨਾਮ ਹੈ ਤੁਹਾਡਾ?
ਰੁਪਿੰਦਰ ਕੌਰ।
ਕੀ ਗੱਲ ਕੀ ਹੋਈ ਜੀ ਰਾਤ ਨੂੰ ਤੁਹਾਡੇ ਘਰ?
ਸਾਡੇ ਘਰ ਆ ਕੇ ਉਹਨੇ, ਜਦੋਂ ਘਰ ਆਇਆ 10, 10:15, 10 ਵਜੇ ਆਇਆ ਤੇ ਗਰਿੱਲਾਂ, ਦੇਰ ਮੇਰਾ।
ਕੌਣ ਆਇਆ? ਕੀ ਨਾਮ?
ਮਨਜੀਤ ਸਿੰਘ।
ਅੱਛਾ ਜੀ, ਫਿਰ?
ਉਹ ਗਰਿੱਲਾਂ ਭੰਨਣ ਲੱਗ ਪਿਆ, ਖੋਲ ਕੁੰਡਾ, ਖੋਲ ਕੁੰਡਾ, ਗਾਲਾਂ ਕੱਢਣ ਲੱਗ ਪਿਆ ਤੇ ਉਹਨਾਂ ਨੇ ਕੁੰਡਾ ਖੋਲਿਆ ਤੇ ਉਹਨੂੰ ਘੜੀਸ ਕੇ ਲੈ ਗਿਆ, ਰੂਲ ਜਿਹਾ ਨੇ ਕੁੱਟਣ ਲੱਗ ਪਿਆ ਤੇ ਮੈਨੂੰ ਗਾਲਾਂ ਕੱਢਣ ਲੱਗ ਪਿਆ। ਅਸੀਂ ਗਰਿੱਲਾਂ ਖੋਲ ਦਿੱਤੀਆਂ, ਦੂਜੀਆਂ ਗਰਿੱਲਾਂ ਦੂਸਰੀ ਸਾਈਡ ਦੀਆਂ ਖੋਲ ਦਿੱਤੀਆਂ। ਜਦੋਂ ਖੋਲ ਦਿੱਤੀਆਂ, ਉਹ ਮੇਰੇ ਨਾਲ ਵੀ ਮੈਨੂੰ ਕਹਿੰਦੇ ਕਿ ਤੂੰ ਬਾਹਰ ਨਾ ਨਿਕਲ, ਤੂੰ ਅੰਦਰ ਹੀ ਚਲੇ ਜਾ, ਅੰਦਰ ਚਲ ਜਾ, ਤੂੰ ਬਚਾ ਆਪਣਾ। ਉਹਨੂੰ ਸੀਗੇ ਕਿ ਮੈਨੂੰ ਮਾਰ ਸੱਟਣਾ ਇਹਨੇ, ਮੇਰੇ ਥੱਪੜ ਵੀ ਮਾਰੇ ਉਹਨੇ।
ਤੁਹਾਡੇ ਦੇਰ?
ਹਾਂਜੀ।
ਅੱਛਾ ਜੀ, ਫਿਰ?
ਫਿਰ ਮੇਰਾ ਬੇਟਾ ਸੀਗਾ, ਉਹ ਜਾਂਦਾ ਸੀ ਛਡਾਉਣ ਪਾਪਾ ਉਹਦੇ, ਜਦੋਂ ਉਹ ਮਾਰੀ ਗਿਆ ਪਾਪਾ ਉਹਦੇ ਤੇ ਉੱਥੇ ਹੀ ਮੁੱਕ ਗਏ।
ਕੌਣ?
ਘਰ ਵਾਲਾ ਮੇਰਾ।
ਕੀ ਨਾਮ ਉਹਨਾਂ ਦਾ?
ਸਰਬਜੀਤ ਸਿੰਘ।
ਕਦੋਂ ਦੀ ਘਟਨਾ?
ਇਹ ਸੋਮਵਾਰ ਦੀ।
ਕਿੰਨੇ ਕੁ ਵਜੇ ਦੀ ਰਾਤ ਦੀ ਘਟਨਾ?
ਰਾਤ ਦੀ।
ਤੇ ਹੁਣ ਥਾਣੇ ਪਹੁੰਚੋ, ਕੀ ਕਿਹਾ ਪੁਲਿਸ ਵਾਲਿਆਂ ਨੇ?
ਹਾਂਜੀ।
ਥਾਣੇ ਪਹੁੰਚੋ, ਪੁਲਿਸ ਵਾਲਿਆਂ ਦਾ ਕੀ ਕਹਿਣਾ ਹੈ?
ਪੁਲਿਸ ਮਦਦ ਕੀਤੀ।
ਨੇ ਆਪਣੀ ਮਦਦ ਕੀਤੀ ਕਿ ਨਹੀਂ ਕੀਤੀ?
ਕਾਰਵਾਈ ਹੋ ਰਹੀ ਹੈ?
ਹਾਂਜੀ।
ਤੁਹਾਡੇ ਪਰਿਵਾਰ 'ਚ ਕੌਣ ਤੇ ਕਿੰਨੇ ਪਰਿਵਾਰ 'ਚ ਤੁਹਾਡੇ ਕੌਣ ਕੌਣ ਹੈਗਾ?
ਮੇਰੇ ਦੋ ਬੇਟੇ ਆ, ਇੱਕ ਛੋਟਾ ਬੇਟਾ, ਇੱਕ ਬੜਾ ਬਾਹਰ ਗਿਆ ਆ।
ਜੀ, ਤੇ ਇਹ ਲੜਾਈ ਦਾ ਕਾਰਨ ਕੀ ਰਿਹਾ ਹੈਗਾ?
ਘਰ ਦਾ ਬਟਵਾਰਾ ਹੋਇਆ ਸੀ।
ਹਾਂਜੀ।
ਹਾਂਜੀ।
ਉਹਨੂੰ ਲੈ ਕੇ ਝਗੜਾ ਚੱਲਦਾ ਸੀ?
ਝਗੜਾ ਚੱਲਦਾ ਸੀ।
ਤੇ ਇੱਕ ਮਾਰਿਆ ਕਿਸ ਚੀਜ਼ ਨਾਲ ਉਹਨੇ?
ਉਹਨੇ ਖੁੰਡੇ ਨਾਲ ਮਾਰਿਆ।
ਕਿੱਥੇ ਸੱਟ ਕਿੱਥੇ ਲੱਗੀ?
ਉਹਦੇ ਪਿੱਛੇ ਬੈਕ ਸਾਈਡ ਤੇ ਲੱਗੀ ਆ, ਮੂੰਹ ਤੇ ਤਾਂ ਧੌਣ ਤੇ।
ਉਧਰ ਥਾਣਾ ਮਕਸੂਦਾ ਦੇ ਪ੍ਰਭਾਰੀ ਬਲਵੀਰ ਸਿੰਘ ਨੇ ਦੱਸਿਆ ਕਿ ਸੋਮਵਾਰ ਦੀ ਰਾਤ ਨੂੰ ਪਿੰਡ ਰਾਏਪੁਰ ਵਿਖੇ ਦੋ ਭਰਾਵਾਂ ਵਿਚਕਾਰ ਜ਼ਮੀਨ ਦੇ ਬਟਵਾਰੇ ਨੂੰ ਲੈ ਕੇ ਵਿਵਾਦ ਹੋਇਆ ਸੀ ਤੇ ਇਸ ਦੌਰਾਨ ਦੋਵਾਂ ਭਰਾਵਾਂ ਵਿਚਕਾਰ ਹੋਏ ਝਗੜੇ ਵਿੱਚ ਛੋਟੇ ਭਰਾ ਨੇ ਆਪਣੇ ਵੱਡੇ ਭਰਾ ਨੂੰ ਬੁਰੀ ਤਰ੍ਹਾਂ ਨਾਲ ਮਾਰਕੁੱਟ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ। ਉਨ੍ਹਾਂ ਦੱਸਿਆ ਕਿ ਫਿਲਹਾਲ ਪੁਲਿਸ ਨੇ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਦੋਸ਼ੀ ਭਰਾ ਨੂੰ ਗ੍ਰਿਫਤਾਰ ਕਰ ਲਿਆ ਹੈ।
ਇਹ ਨਾ ਅੱਜ ਇੱਕ ਸਰਬਜੀਤ ਸਿੰਘ ਉਰਫ ਸਾਬੀ, ਉਹਦੀ ਪਤਨੀ ਇੱਥੇ ਸਾਡੇ ਕੋਲ ਆਈ ਹੈ ਕਿ ਮੇਰੇ ਪਤੀ ਨੂੰ ਜਿਹੜਾ ਮੇਰਾ ਦਿਓਰ ਆ ਮਨਜੀਤ ਸਿੰਘ, ਲੜਾਈ ਦੌਰਾਨ ਉਹਨੇ ਮਾਰਿਆ ਤੇ ਉਹਦੇ ਸੰਬੰਧ ਚ ਅਸੀਂ ਅੱਜ ਸਟੇਟਮੈਂਟ ਲੈ ਕੇ FIR ਦਰਜ ਕਰਕੇ ਤੇ ਜਿਹੜੀ ਉਹਦੀ ਜਾਂਚ ਕਰ ਰਹੇ ਹਾਂ, ਕੀ ਫੈਕਟਸ ਆ, ਜੋ ਫੈਕਟਸ ਹੋਣਗੇ ਤੁਹਾਨੂੰ ਦੱਸ ਦਾਂਗੇ।
ਬੰਦੇ ਦੀ ਡੈਥ ਹੋਈ?
ਹਾਂ, ਬੰਦੇ ਦੀ ਡੈਥ ਹੋਈ, ਬੰਦਾ।
ਕੀ ਨਾਮ ਹੈ ਜੀ ਡੈਥ ਹੋਈ?
ਸਰਬਜੀਤ ਸਿੰਘ।
ਤੇ ਜਿਹਨੇ ਮਾਰੇ ਉਹਦਾ ਕੀ ਨਾਮ ਹੈ?
ਉਹਦਾ ਨਾਮ ਮਨਜੀਤ ਸਿੰਘ।
ਹੁਣ ਮਾਮਲਾ ਦਰਜ ਕਰ ਲਓ?
ਹਾਂਜੀ, ਬਿਲਕੁਲ, ਹਾਂ, ਹੋ ਰਿਹਾ, ਤਫਤੀਸ਼ ਜਾਰੀ ਹੈ।